ਸਤਿ ਸ਼੍ਰੀ ਅਕਾਲ, ਮੈਂ ਜਗਤਾਰ ਸਿੰਘ ਸਰਾਂ ਤੇ ਤੁਸੀਂ ਵੇਖ ਰਹੇ ਹੋ heaven india tv. ਇਸ ਵਕਤ ਅਸੀਂ ਹਲਕਾ ਬਾਘਾ ਪੁਰਾਣਾ ਦੇ ਪਿੰਡ ਰਾਜਿਆਣਾ ਵਿਖੇ ਖੜੇ ਹਾਂ, ਜਿੱਥੇ ਕਿ ਹਰ ਸਾਲ ਵਿਸਾਖੀ ਦਾ ਤਿਉਹਾਰ ਬੜੀ ਧੂਮਧਾਮ ਨਾਲ ਮਨਾਇਆ ਜਾਂਦਾ। ਜੇ ਆਪਾਂ ਗੱਲ ਵਿਸਾਖੀ ਦੀ ਕਰੀਏ ਤਾਂ ਵਿਸਾਖੀ ਦੇ ਨਾਲ ਖਾਲਸਾ ਪੰਥ ਸਾਜਨਾ ਦਿਵਸ ਵੀ ਅੱਜ, ਜਿਹੜਾ ਕਿ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਨੇ ਤੇਰਾਂ ਅਪ੍ਰੈਲ ਸੋਲਾਂ ਸੌ ਨੜਿਨਵੇਂ ਈਸਵੀ ਨੂੰ ਖਾਲਸਾ ਪੰਥ ਦੀ ਸਥਾਪਨਾ ਕੀਤੀ ਸੀ। ਉਸ ਤੋਂ ਬਾਅਦ ਜਿਹੜਾ ਲਗਾਤਾਰ ਜਿਹੜੇ ਵਿਸਾਖੀ ਵਾਲੇ ਦਿਨ ਦੋਨੇ ਤਿਉਹਾਰ ਇਕੱਠੇ ਮਨਾਏ ਜਾਂਦੇ ਨੇ। ਜੇ ਆਪਾਂ ਗੱਲ ਕਰੀਏ ਤਾਂ ਪਿੰਡ ਰਾਜਿਆਣਾ ਦੇ ਵਿੱਚ ਹਰ ਸਾਲ ਵੱਡੀ ਗਿਣਤੀ ਦੇ ਵਿੱਚ ਲੋਕ ਨਤਮਸਤਕ ਹੁੰਦੇ ਨੇ ਸੰਤ ਮੀਆਂ ਸਿੰਘ ਰਾਜਾ ਪੀਰ ਝਿੜੀ ਦੇ ਵਿੱਚ, ਜਿੱਥੇ ਕਿ ਲੋਕ ਵਿਸਾਖੀ ਵਾਲੇ ਦਿਨ ਨਤਮਸਤਕ ਹੁੰਦੇ ਨੇ। ਤੇ ਇਸ ਤੋਂ ਬਾਅਦ ਜੇ ਆਪਾਂ ਗੱਲ ਕਰੀਏ ਤਾਂ ਫਸਲਾਂ ਦੀ ਜਿਹੜੀ ਕਟਾਈ ਉਹ ਸ਼ੁਰੂ ਹੋ ਜਾਂਦੀ ਆ ਤੇ ਗਰਮੀ ਵੀ ਆਪਣਾ ਜਿਹੜਾ ਪ੍ਰਕੋਪ ਆ ਵਿਖਾਉਣਾ ਸ਼ੁਰੂ ਕਰ ਦਿੰਦੀ ਆ। ਉਸ ਤੋਂ ਬਾਅਦ ਜੇ ਆਪਾਂ ਗੱਲ ਕਰੀਏ ਤਾਂ ਅੱਜ ਵੱਡੀ ਗਿਣਤੀ ਦੇ ਵਿੱਚ ਇੱਥੇ ਲੋਕ ਪਹੁੰਚੇ ਨੇ। ਇਧਰਲੇ ਪਾਸੇ ਨਤਮਸਤਕ ਹੋਣਾ, ਇਹ ਵੀ ਵੱਡੀ ਗਿਣਤੀ ਦੇ ਵਿੱਚ ਨੌਜਵਾਨ, ਬਜ਼ੁਰਗ ਜਿਹੜੇ ਕਿ ਇਸ ਥਾਂ ਦੇ ਉੱਤੇ ਪਹੁੰਚੇ ਨੇ। ਅਸੀਂ ਉੱਥੇ ਪਹੁੰਚੇ ਹਾਂ, ਗੱਲਬਾਤ ਕਰਦੇ ਹਾਂ। ਮੈਂ ਕੈਮਰਾਮੈਨ ਨੂੰ ਕਹੂੰਗਾ ਬਈ ਅੱਗੇ ਆਵੇ ਤਾਂ ਤਸਵੀਰਾਂ ਦਿਖਾਵੇ ਕਿ ਜਿਸ ਦੇ ਵਿੱਚ ਵੱਡੀ ਗਿਣਤੀ ਦੇ ਵਿੱਚ ਜਿਹੜੇ ਲੋਕ ਉੱਥੇ ਪਹੁੰਚੇ ਆ। ਵਿਸਾਖੀ ਦਾ ਤਿਉਹਾਰ ਮਨਾਉਣਾ, ਕੀ ਕਹਿਣਾ ਚਾਹੁੰਦੇ ਹੋ ਤੁਸੀਂ?
ਬਹੁਤ ਖੁਸ਼ ਹਾਂ ਜੀ, ਅਸੀਂ ਕੀ ਕਹਿਣਾ ਚਾਹੁੰਦੇ ਜੀ।
ਵਿਸਾਖੀ ਵਿਸਾਖੀ ਬਾਰੇ ਜਾਣਦੇ ਹੋ? ਵਿਸਾਖੀ ਕਿਉਂ ਮਨਾਈ ਜਾਂਦੀ ਹੈ?
ਵਿਸਾਖੀ ਕਿਸੇ ਮਤਲਬ ਤਿਉਹਾਰ ਮਨਾਏ ਜਾਂਦੇ ਆ ਜੀ, ਤੇ ਯਾਦ ਯਾਦਗਿਰੀ ਹੁੰਦੀ ਹੈ ਜੀ ਇੱਕ।
ਜੀ।
ਇਸ ਟਾਈਮ ਗੁਰੂ ਗੋਬਿੰਦ ਸਿੰਘ ਜੀ ਨੇ ਆਪ ਸਿੱਖਾਂ ਨੂੰ ਪੰਜ ਪਿਆਰੇ ਸਿਖਾਏ ਸੀ।
ਜੀ ਜੀ ਕਿਹੜਾ ਪਿੰਡ ਆ ਤੁਸੀਂ, ਕਿੱਥੋਂ ਆਏ ਹੋ?
ਬਾਘੇ ਪੁਰਾਣੇ ਤੋਂ ਆਏ।
ਅੱਛਾ, ਬਾਘੇ ਪਿੰਡ ਤੋਂ ਆਏ। ਅੱਗੇ ਵੀ ਆਉਣਾ ਜਾਂ ਪਹਿਲੀ ਵਾਰੀ ਆਏ ਹੋ?
ਪਹਿਲੀ ਵਾਰੀ ਆਏ ਜੀ।
ਕੁਛ ਕਹਿਣਾ ਚਾਹੁੰਦੇ ਹੋ, ਵਿਸਾਖੀ ਦੇ ਤਿਉਹਾਰ ਤੇ ਪਹੁੰਚੇ ਹੋ? ਲਗਾਤਾਰ ਤੁਹਾਨੂੰ ਅੱਗੇ ਦਿਖਾਉਣੇ ਆ ਵੱਡੀ ਗਿਣਤੀ ਦੇ ਵਿੱਚ ਜਿਹੜੇ ਲੋਕ ਪਹੁੰਚੇ। ਬਾਬਾ ਜੀ, ਕੀ ਕਹਿਣਾ ਚਾਹੁੰਦੇ ਹੋ, ਵਿਸਾਖੀ ਦੇ ਤਿਉਹਾਰ ਤੇ ਆਏ ਹੋ?
ਵਿਸਾਖੀ ਦੇ ਤਿਉਹਾਰ ਤੇ ਬਹੁਤ ਵਧੀਆ ਤਿਉਹਾਰ ਆ ਵਿਸਾਖੀ ਦਾ।
ਜੀ।
ਤੇ ਹੋਰ ਤਾਂ ਆਪਾਂ ਨੂੰ ਕੀ, ਆਪਣੇ ਖਾਲਸਾ ਪੰਥ ਦੀ ਸਾਜਨਾ ਹੀ ਹੋਈ ਸੀ, ਅਸੀਂ ਵੀ ਸਾਜ ਗਏ ਸਿੰਘ।
ਜੀ।
ਅੱਜ ਜੇ ਇੱਕ ਵਾਰੀ ਸਿੰਘ ਬਣ ਗਏ, ਹੁਣ ਮਰਨ ਤੱਕ ਸਿੱਖੀ ਦਾ ਨਿਭਾਉਣ ਹੋਈ ਆ।
ਜੀ।
ਸਿਰ ਲੈਂਦਾ ਲੈ ਜੇ, ਪਰ ਕੇਸ ਕੇਸ ਨਹੀਂ ਕਤਲ ਕਰਾਉਂਦੇ।
ਕਿਹੜਾ ਪਿੰਡ ਆ ਬਾਬਾ ਜੀ?
ਬਹੁਤ ਸਿੰਘ ਵਾਲਾ, ਸ਼ਹੀਦ ਭਾਈ ਗੁਰਚਰਨ ਸਿੰਘ ਜੀ ਵਾਲਾ।
ਠੀਕ ਹੈ ਬਾਬਾ ਜੀ। ਜਿਹੜੀਆਂ ਤਸਵੀਰਾਂ ਤੁਹਾਨੂੰ ਅਸੀਂ ਦਿਖਾਉਣੇ ਆ, ਜਿਹੜਾ ਕਿ ਵਿਸਾਖੀ ਦਾ ਤਿਉਹਾਰ ਆ, ਜਿਹੜਾ ਕਿ ਵੱਡੀ ਗਿਣਤੀ ਦੇ ਵਿੱਚ ਜਿਹੜੇ ਲੋਕ ਇੱਥੇ ਪਹੁੰਚੇ ਆ, ਅ, ਜਿਹੜਾ ਕਿ ਲ- ਲੋਕਾਂ ਦੇ ਵੱਲੋਂ ਜਿਹੜਾ ਨਤਮਸਤਕ ਹੁੰਦੇ ਆ ਗੁਰਦੁਆਰਾ ਸਾਹਿਬ ਦੇ ਵਿੱਚ। ਇਹ ਸਾਡੀ ਪਰੰਪਰਾ ਹੀ ਆ ਕਿ ਜਿਹੜੀ ਜਿਹੜੇ ਲੋਕ ਆ, ਜਦੋਂ ਅਸੀਂ ਦੀਵਾਲੀ ਆਉਂਦੀ ਹੈ, ਦੁਸਹਿਰਾ ਆਉਂਦਾ ਜਾਂ ਕੋਈ ਵੀ ਤਿਉਹਾਰ ਆਉਂਦਾ, ਅਸੀਂ ਉਹਨੂੰ ਗੁਰਦੁਆਰਾ ਸਾਹਿਬ ਦੇ ਵਿੱਚ ਜਾ ਕੇ ਹੀ ਜਿਹੜਾ ਅ, ਨਤਮਸਤਕ ਹੁੰਦੇ ਆ ਤੇ ਉਸ ਤੋਂ ਬਾਅਦ ਅਸੀਂ ਜਿਹੜਾ ਕੋਈ ਵੀ ਕੰਮ ਸ਼ੁਰੂ ਕਰਦੇ ਆ। ਜੇ ਆਪਾਂ ਗੱਲ ਕਰੀਏ ਤਾਂ ਕਣਕਾਂ ਦੀ ਗੱਲ ਕਰੀਏ ਤਾਂ ਕਣਕਾਂ ਵੀ ਅਸੀਂ ਇਸੇ ਤਰ੍ਹਾਂ ਹੀ ਜਿਹੜਾ ਮਨਾਉਣੇ ਆ ਵੀ ਕ- ਜਿਹੜਾ ਕਣਕਾਂ ਦੀ ਸ਼ੁਰੂਆਤ ਕਰਦੇ ਆ, ਕਣਕ ਜਦੋਂ ਖੇਤਾਂ ਦੇ ਵਿੱਚੋਂ ਆਉਂਦੀ ਆ, ਰਿਜ਼ਕ ਘਰੇ ਆਉਂਦਾ, ਉਸ ਤੋਂ ਪਹਿਲਾਂ ਜਿਹੜਾ ਇੱਕ ਤਿਉਹਾਰ ਦੇ ਰੂਪ ਦੇ ਵਿੱਚ ਮਨਾਇਆ ਜਾਂਦਾ ਤੇ ਉਸ ਤੋਂ ਬਾਅਦ ਹੀ ਜਿਹੜੇ ਜਾ ਕੇ ਕਣਕਾਂ ਦੀ ਕਟਾਈ ਸ਼ੁਰੂ ਹੁੰਦੀ ਹੈ। ਗੱਲਬਾਤ ਕਰਦੇ ਆ ਹੋਰ ਸ਼ਰਧਾਲੂਆਂ ਦੇ ਨਾਲ ਵੀ।
ਹੋ ਵਿਸਾਖੀ ਵਾਲੇ ਦਿਨ ਸੰਗਤਾਂ 'ਚ ਖੜ ਕੇ ਗੁਰੂ ਦਸ਼ਮੇਸ਼ ਬੋਲੇ ਤੇਗ ਫੜ ਕੇ, ਸਾਜਣਾ ਮੈਂ ਅੱਜ ਹੈ ਜੁਝਾਰੂ ਖਾਲਸਾ, ਸ਼ੇਰਾਂ ਵਾਂਗੂ ਜ਼ਿੰਦਗੀ ਗੁਜ਼ਾਰੂ ਖਾਲਸਾ, ਸ਼ੇਰਾਂ ਵਾਂਗੂ ਜ਼ਿੰਦਗੀ ਗੁਜ਼ਾਰੂ।
ਖਾਲਸਾ। ਕਿਰਤ ਕਰੇਗਾ, ਮੰਗ ਕੇ ਨਹੀਂ ਖਾਵੇਗਾ, ਲੋੜਵੰਦਾਂ ਵਾਸਤੇ ਲੰਗਰ ਲਾਵੇਗਾ।
ਆਜੋ ਜੀ, ਪਹਿਲਾਂ ਦਿੱਤੀ ਹੋਈ ਫਤਿਹ ਨੂੰ ਬੁਲਾਈਏ ਜੀ। ਆਖੋ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਮੈਂ ਤੁਹਾਡੇ ਸਾਹਮਣੇ ਇੱਕ ਕਵਿਸ਼ਰੀ ਪੇਸ਼ ਕਰਨ ਜਾ ਰਹੀ ਹਾਂ। ਕਲਗੀਧਰ ਦਸ਼ਮੇਸ਼ ਪਿਤਾ ਦੀ ਸਿਫਤ ਲਿਖੀ ਨਾ ਜਾਵੇ, ਮਾਂ ਗੁਜਰੀ ਦਿਆ ਚੰਨਾ ਤੈਥੋਂ ਸਭ ਜੱਗ ਸਦਕੇ, ਸਭ ਜੱਗ ਸਦਕੇ ਜਾਵੇ। ਉਹ ਵਿੱਚ ਰਜਾ ਦੇ ਰਾਜੀ ਰਹਿਣਾ, ਮੰਨ ਲਓ ਸਦਾ ਭਾਣਾ। ਕਲਗੀਧਰ ਦਸ਼ਮੇਸ਼ ਦੇ ਵਰਗਾ ਕਿਸਨੇ ਹੈ ਬਣ, ਕਿਸਨੇ ਹੈ ਬਣ, ਕਿਸਨੇ ਹੈ ਬਣ ਜਾਣਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਇੱਕ ਮਨ ਇੱਕ ਚਿੱਤ ਹੋ ਜਾਨੀ, ਤੂੰ ਇੱਕ ਮਨ ਇੱਕ ਚਿੱਤ ਹੋ ਜਾਨੀ ਤੇ ਰਾਮ ਨਾਮ ਵਿੱਚ ਖੋ ਜਾਨੀ। ਆਖਰ ਨੂੰ ਮਿੱਟੀ ਹੋ ਜੇਗੀ ਤੇ ਹੋ ਜੂ ਖਤਮ ਕਹਾਣੀ। ਰੱਬ ਲੇਖਾ ਮੰਗੂਗਾ ਨੀ ਤੇਤੋਂ ਕੱਢ ਕੇ ਬਹੀ ਪੁਰਾਣੀ। ਰੱਬ ਲੇਖਾ ਮੰਗੂਗਾ ਨੀ ਤੇਤੋਂ ਕੱਢ ਕੇ ਬਹੀ ਪੁਰਾਣੀ। ਜੇ ਨਜ਼ਰ ਟਿਕਾਉਣੀ ਨੀ ਗੁਰਾਂ ਦੇ ਚਰਨਾਂ ਵਿੱਚ ਟਿਕਾ ਲੈ, ਜੇ ਨਜ਼ਰ ਟਿਕਾਉਣੀ ਨੀ ਗੁਰਾਂ ਦੇ ਚਰਨਾਂ ਵਿੱਚ ਟਿਕਾ ਲੈ। ਜੇ ਪ੍ਰੀਤ ਤੂੰ ਪਾਉਣੀ ਨੀ ਜਿੰਦੜੀਏ ਉਸ ਡਾਢੇ ਨਾਲ ਪਾ ਲੈ। ਕੱਲ ਜਾਂਦੀ ਦੇਖੀ ਨੀ ਜਿੰਦੜੀਏ ਨਾਲ ਜਮਾਂ ਦੇ ਰਾਣੀ। ਰੱਬ ਲੇਖਾ ਮੰਗੂਗਾ ਨੀ ਤੇਥੋਂ ਕੱਢ ਕੇ ਵਹੀ ਪੁਰਾਣੀ। ਰੱਬ ਲੇਖਾ ਮੰਗੂਗਾ ਨੀ ਤੇਥੋਂ ਕੱਢ ਕੇ ਵਹੀ ਪੁਰਾਣੀ। ਜੇ ਨਜ਼ਰ ਟਿਕਾਉਣੀ ਨੀ ਗੁਰਾਂ ਦੇ ਚਰਨਾਂ ਵਿੱਚ ਟਿਕਾ ਲੈ, ਜੇ ਨਜ਼ਰ ਟਿਕਾਉਣੀ ਨੀ ਗੁਰਾਂ ਦੇ ਚਰਨਾਂ ਵਿੱਚ ਟਿਕਾ ਲੈ। ਜੇ ਪ੍ਰੀਤ ਤੂੰ ਪਾਉਣੀ ਨੀ ਜਿੰਦੜੀਏ ਉਸ ਡਾਢੇ ਨਾਲ ਪਾ ਲੈ। ਕੱਲ ਜਾਂਦੀ ਦੇਖੀ ਨੀ ਜਿੰਦੜੀਏ ਨਾਲ ਜਮਾਂ ਦੇ ਰਾਣੀ। ਰੱਬ ਲੇਖਾ ਮੰਗੂਗਾ ਨੀ ਤੇਥੋਂ ਕੱਢ ਕੇ ਵਹੀ ਪੁਰਾਣੀ। ਰੱਬ ਲੇਖਾ ਮੰਗੂਗਾ ਨੀ ਤੇਥੋਂ ਕੱਢ ਕੇ ਵਹੀ ਪੁਰਾਣੀ। ਤਨ ਧੋਵੇਂ ਸਾਬਣਾ ਨਾਲ ਨੀ ਤੂੰ ਮਨ ਦੀ ਮੈਲ ਨਾ ਲਾਵੇਂ।
ਤਨ ਧੋਵੇਂ ਸਾਬਣਾ ਨਾਲ ਨੀ ਤੂੰ ਮਨ ਦੀ ਮੈਲ ਨਾ ਲਾਵੇਂ, ਕਦੇ ਰੱਬ ਨੂੰ ਤੇ ਆਉਂਦੀ ਨਾ ਤੂੰ ਦਿਨ ਰਾਤ ਕੂੜ ਕਮਾਵੇਂ। ਇੱਕ ਦਿਨ ਤੂੰ ਢਹਿ ਜਾਏਂਗੀ ਜਿੰਦੜੀਏ, ਕਿਉਂਕਿ ਕੰਧ ਪੁਰਾਣੀ, ਰੱਬ ਲੇਖਾ ਮੰਗੂਗਾ ਨੀ ਤੈਥੋਂ ਕੱਢ ਕੇ ਵਹੀ ਪੁਰਾਣੀ। ਰੱਬ ਲੇਖਾ ਮੰਗੂਗਾ ਨੀ ਤੈਥੋਂ ਕੱਢ ਕੇ ਵਹੀ ਪੁਰਾਣੀ। ਡੱਬ ਵਾਲੀ ਵਾਲਿਆ ਓਏ ਛੱਡ ਦੇ ਜੱਗ ਦੇ ਝਗੜੇ ਝੇੜੇ, ਡੱਬ ਵਾਲੀ ਵਾਲਿਆ ਓਏ ਛੱਡ ਦੇ ਜੱਗ ਦੇ ਝਗੜੇ ਝੇੜੇ। ਕਿਉਂ ਪਾਪ ਕਰੇ ਪਿੰਦਰਾ ਇੱਥੇ ਜੱਗ ਤੇ ਹਰਨ ਪ੍ਰਾਣੀ, ਰੱਬ ਲੇਖਾ ਮੰਗੂਗਾ ਨੀ ਤੈਥੋਂ ਕੱਢ ਕੇ ਵਹੀ ਪੁਰਾਣੀ। ਰੱਬ ਲੇਖਾ ਮੰਗੂਗਾ ਨੀ ਤੈਥੋਂ ਕੱਢ ਕੇ ਵਹੀ ਪੁਰਾਣੀ।
ਡੇਰਾ ਰਾਜਾ ਪੀਰ ਝਿੜੀ ਦੇ ਵਿੱਚ ਇਸ ਟਾਈਮ ਜਿਹੜੀ ਵਿਸਾਖੀ ਦਾ ਤਿਉਹਾਰ ਤੁਹਾਨੂੰ ਅਸੀਂ ਲਗਾਤਾਰ ਵਿਖਾ ਰਹੇ ਆ। ਵੱਡੀ ਗਿਣਤੀ ਦੇ ਵਿੱਚ ਜਿਹੜੀ ਸੰਗਤ ਇੱਥੇ ਪਹੁੰਚਦੀ ਹੈ ਤੇ ਇੱਥੇ ਇਹ ਵੀ ਪਤਾ ਲੱਗਿਆ ਕਿ ਜਿਹੜੇ ਗਿੱਲ ਗੋਤ ਦੇ ਨਾਲ ਸੰਬੰਧਿਤ ਆ, ਉਹ ਇੱਥੇ ਮਿੱਟੀ ਵੀ ਕੱਢਦੇ ਆ। ਤੇ ਦੂਜੇ ਪਾਸੇ ਭਾਈ ਤੁਹਾਡੇ ਜਿਹੜੀਆਂ ਸਟਾਲਾਂ ਲੱਗੀਆਂ ਹੋਈਆਂ, ਵੱਡੀ ਗਿਣਤੀ ਦੇ ਵਿੱਚ ਜਿਹੜੀਆਂ ਔਰਤਾਂ, ਬਜ਼ੁਰਗ, ਜਿਹੜੇ ਸ਼ਰਧਾਲੂ ਇੱਥੇ ਵੱਡੀ ਗਿਣਤੀ ਦੇ ਵਿੱਚ ਇੱਥੇ ਲੋਕ ਪਹੁੰਚੇ ਵੀ ਆ, ਉਹਨਾਂ ਦੀਆਂ ਤਸਵੀਰਾਂ ਵੀ ਤੁਹਾਨੂੰ ਅਸੀਂ ਦਿਖਾਵਾਂਗੇ। ਤੇ ਖਿਡੌਣਿਆਂ ਦੀਆਂ ਦੁਕਾਨਾਂ ਤੇ ਵੱਖ-ਵੱਖ ਜਿਹੜੇ ਲੰਗਰ ਆ, ਉਹ ਵੀ ਇੱਥੇ ਲੱਗੇ ਹੋਏ ਨੇ। ਲਗਾਤਾਰ ਜਿਹੜੀਆਂ ਤਸਵੀਰਾਂ ਵੀ ਤੁਹਾਡੇ ਨਾਲ ਅਸੀਂ ਸਾਂਝੀਆਂ ਕਰ ਰਹੇ ਹਾਂ।
ਦੂਰੋਂ ਦੂਰੋਂ ਸਿੱਖਾਂ ਨੇ ਵਹੀਰਾਂ ਕੱਤੀਆਂ ਜੀ, ਅਨੰਦਪੁਰ ਨੂੰ ਜੁੜੀ ਜਾਣ ਸੰਗਤਾਂ। ਸਜਿਆ ਦੀਵਾਨ ਰੂਹ ਰੰਗ ਰਤੀਆਂ, ਤੱਕ ਨੂਰੀ ਗੁਰ ਨੂੰ ਚੜੀ ਜਾਣ ਸੰਗਤਾਂ। ਸਜਿਆ ਦੀਵਾਨ ਰੂਹ ਰੰਗ ਰਤੀਆਂ, ਤੱਕ ਨੂਰੀ ਗੁਰ ਨੂੰ ਚੜੀ ਜਾਣ ਸੰਗਤਾਂ। ਹੋ ਗਿਆ ਇਕੱਠ ਲੱਖ ਦੇ ਕਰੀਬ ਜੀ, ਦੇਖੇ ਕੰਮ ਕਾਜ ਨਾ ਸੁਣੇ ਜਾ ਸੰਦੇਸ਼ ਨੇ। ਕੌਤ ਕਰ ਚਾ ਕੇ ਅਸਲੋ ਅਜੀਬ ਜੀ, ਖਾਲਸੇ ਦੀ ਸਾਜਨਾ ਕੀਤੀ ਦਸ਼ਮੇਸ਼ ਨੇ। ਉੱਠੇ ਕੋਈ ਸੂਰਾ ਮੇਰਾ ਜੋ ਹਬੀਬ ਜੀ, ਬੈਠਾ ਰਹਿ ਜੇ ਅੱਜ ਨਾ ਆਖ ਤਾਂ ਨਰੇਸ਼ ਨੇ। ਕੌਤ ਕਰ ਚਾ ਕੇ ਅਸਲੋ ਅਜੀਬ ਜੀ, ਖਾਲਸੇ ਦੀ ਸਾਜਨਾ ਕੀਤੀ ਦਸ਼ਮੇਸ਼ ਨੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੋ ਵੀ ਸੰਗਤ ਅੱਜ ਕੋਨੇ-ਕੋਨੇ ਦੇ ਵਿੱਚ ਬੈਠੀ, ਦੇਸਾਂ ਦੇਸਾਂ ਦੇ ਵਿੱਚ, ਦੇਸਾਂ ਦੇ ਵਿਦੇਸ਼ਾਂ ਦੇ ਵਿੱਚ, ਸਾਰੀ ਸੰਗਤ ਨੂੰ ਖਾਲਸਾ ਦਿਵਸ ਦੀਆਂ ਲੱਖ ਲੱਖ ਵਧਾਈਆਂ। ਜੋ ਵੀ ਸੰਗਤ ਅੱਜ ਕੋਨੇ-ਕੋਨੇ ਤੋਂ Canada, America, England, Winnipeg, Spain, German, Italy, Czechoslovakia, Thailand, Sierra Leone, Scotland, Indonesia, France, Mexico, ਅਜ ਲੀਬੀਆ, ਜਾਰਜੀਆ, ਜਿੱਥੇ ਵੀ ਸੰਗਤ ਅੱਜ ਕੋਨੇ-ਕੋਨੇ ਤੇ ਬੈਠੀ ਆ, ਸਮੂਹ ਸੰਗਤ ਨੂੰ ਖਾਲਸਾ ਦਿਵਸ ਦੀਆਂ ਲੱਖ ਲੱਖ ਵਧਾਈਆਂ, ਲੱਖ ਲੱਖ ਵਧਾਈਆਂ।
ਸਾਰੀ ਸੰਗਤ ਨੂੰ ਮੇਰੇ ਵੱਲੋਂ ਪਿਆਰ ਭਰੀ ਵਿਸਾਖੀ ਦੇ ਦਿਹਾੜੇ ਦੀਆਂ ਬਹੁਤ-ਬਹੁਤ ਮੁਬਾਰਕਾਂ ਹੋਣ। ਮੇਰਾ ਨਾਮ ਮਨਵੀਰ ਕੌਰ ਹੈ ਤੇ ਮੈਂ ਅੱਠਵੀਂ ਜਮਾਤ ਦੀ ਵਿਦਿਆਰਥਣ ਹਾਂ।
ਨਾ ਦਬਿਆ ਕੋਈ ਕਿੰਨਾ ਚਿਰ ਝੁਕਦਾ ਐ, ਫਿਰ ਡਾਂਗ ਤੋਂ ਸ਼ੁਰੂ ਹੁੰਦਾ ਘੋੜੇ ਤੇ ਬੁੱਕਦਾ ਐ। ਅੜਵਾਈ ਸਿਆ ਉਹਨਾਂ ਨੂੰ ਕਿ ਸਾਡੇ ਬਾਲੇ ਲੱਗਦੇ ਨੇ, ਜਦੋਂ ਝਾਕੇ ਖੁੱਲਦੇ ਨੇ।
ਤਾਲੇ ਹੀ ਲੱਗਦੇ ਨੇ ਜਦੋਂ ਝਾਕੇ ਖੁੱਲਦੇ ਨੇ, ਘਰੇ ਤਾਲੇ ਹੀ ਲੱਗਦੇ ਨੇ। ਜਿਹੜੇ ਰੜਕ ਕੇ ਅੱਖਾਂ 'ਚ ਖੱਬੀ ਖਾਨ ਬਰੋਬਰ ਨੇ, ਜਦ ਭੱਜਣ ਤਈ ਆ ਗਏ ਤਾਂ ਵਾਹਣ ਬਰੋਬਰ ਨੇ। ਸਾਡਾ ਮਾੜਾ ਸੋਚ ਜੇ ਦੋ ਕਿ ਸਾਡੇ ਸਾਲੇ ਲੱਗਦੇ ਨੇ, ਜਦੋਂ ਝਾਕੇ ਖੁੱਲਦੇ ਨੇ ਘਰੇ ਤਾਲੇ ਹੀ ਲੱਗਦੇ ਨੇ, ਜਦੋਂ ਝਾਕੇ ਖੁੱਲਦੇ ਨੇ ਘਰੇ ਤਾਲੇ ਹੀ ਲੱਗਦੇ ਨੇ। Thanks.
ਇਸੀ ਪਿੰਡ ਰਾਜਿਆਣੇ ਨਿਰਮਲਾ ਡੇਰਾ ਰਾਜਾ ਪੀਰ ਝਿੜੀ ਦਾ ਵਿਸਾਖੀ ਦਾ ਮੇਲਾ, ਜਿਹੜਾ ਤੁਸੀਂ ਵੀ ਦੇਖਿਆ, ਸ਼ਰਧਾ ਤੇ ਸ਼ਰਧਾ ਨਾਲ ਸੰਗਤਾਂ ਨੇ ਇੱਥੇ ਆ ਕੇ ਨਤਮਸਤਕ ਵੀ ਹੋਈਆਂ ਤੇ ਆਪਣੀਆਂ ਸ਼ਰਧਾ ਲਈ ਮੱਥਾ ਵੀ ਟੇਕਿਆ ਤੇ ਸੁੱਖਣਾ ਵੀ ਸੁੱਖੀਆਂ। ਜਿਹਨਾਂ ਦੀਆਂ ਸੁੱਖਣਾ ਪੂਰੀਆਂ ਹੋਈਆਂ, ਉਹਨਾਂ ਇੱਥੇ ਸੁੱਖਣਾ ਦਿੱਤੀਆਂ ਵੀ, ਕਈਆਂ ਨੇ ਆ ਕੇ ਮਿੱਟੀ ਵੀ ਕੱਢੀ ਆਪਣੀਆਂ ਪੁਰਾਣੀਆਂ ਪਰੰਪਰਾ ਨੂੰ ਲੈ ਕੇ। ਆਓ ਤੁਹਾਨੂੰ ਲੈ ਕੇ ਚੱਲਦੇ ਆ ਹੁਣ ਅਗਲੇ ਮੇਲੇ ਦੇ ਵਿੱਚ, ਜਿੱਥੇ ਵਿਸਾਖੀ ਦਾ ਤਿਉਹਾਰ ਮਨਾਇਆ ਜਾ ਰਿਹਾ, ਅਗਲੇ ਪਿੰਡ। ਤੁਸੀਂ ਚੈਨਲ ਨੂੰ ਲਾਈਕ, ਸ਼ੇਅਰ, ਫੋਲੋ ਜ਼ਰੂਰ ਕਰਨਾ ਤਾਂ ਕਿ ਤੁਹਾਨੂੰ ਅਸੀਂ ਅਗਲੇ ਪਿੰਡ ਦੀ ਵਿਸਾਖੀ ਦਿਖਾ ਸਕੀਏ। ਕੈਮਰਾਮੈਨ ਪਰਮੀਤ ਕਲਿਆਣ ਦੇ ਨਾਲ ਮੈਂ ਜਗਤਾਰ ਸਿੰਘ ਸਰਾਂ, heaven India tv, ਪਿੰਡ ਰਾਜਿਆਣਾ।